ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਮਤਾ ਰਾਣੀ ਹੈ।
ਕਿੱਥੇ ਰਹਿੰਦੇ ਹੋ ਜੀ?
ਮੈਂ ਕੱਕੇ 'ਚ ਹੀ।
ਕੀ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਮਹਿਲਾਵਾਂ ਵੱਲੋਂ?
ਕਿ ਇਹ ਕਹਿ ਰਹੇ ਕਿ ਜਿਹੜਾ ਗੋਹੇ ਦਾ ਪਾਣੀ, ਛੱਪੜ ਦਾ ਪਾਣੀ ਬੰਦ ਕੀਤਾ ਜਾਵੇ ਅਤੇ ਯਾਨੀ ਕਿ ਸਾਰੇ ਦੇ ਘਰ ਪਾਣੀ ਦੇ ਵਿੱਚ ਖੜ੍ਹੇ ਹੋਏ ਆ ਗੋਹੇ ਵਾਲੇ 'ਚ ਅਤੇ ਇਹ ਘੱਟੋ ਘੱਟ ਵੀ ਹੋ ਗਏ ਤਿੰਨ ਚਾਰ ਸਾਲ ਹੋ ਗਏ ਆ।
ਕਿੰਨੀ ਦੇਰ ਤੋਂ ਪਰੇਸ਼ਾਨੀ ਹੋ ਰਹੀ ਹੈ ਜੀ? ਅੱਛਾ ਜੀ, ਇਹ ਕੋਈ ਤੁਹਾਡਾ ਮਸਲਾ ਹੱਲ ਨਹੀਂ ਕੀਤਾ?
ਹਾਂਜੀ। ਨਹੀਂ, ਕੋਈ ਮਸਲਾ ਹੱਲ ਨਹੀਂ। ਸਰਪੰਚ ਕਹਿੰਦਾ ਜੀ ਮੈਂ ਮੈਂ ਪਿੰਡ ਵਾਲਿਆਂ ਨਾਲ ਆ, ਮੈਂ ਯਾਨੀ ਕਿ ਕਲੋਨੀ ਵਾਲਿਆਂ ਨਾਲ ਨਹੀਂ ਹੈਗਾ।
ਜਦੋਂ ਵੋਟਾਂ ਲੈਣੀਆਂ ਉਦੋਂ ਕਲੋਨੀ ਵਾਲੇ ਯਾਦ ਆ ਜਾਂਦੇ ਆ।
ਅਤੇ ਇਹ ਗੱਲ ਆ। ਮੈਂ ਕਿਹਾ ਫਿਰ ਇੱਥੇ ਵੜੀ ਵੀ ਨਾ ਕਲੋਨੀ ਦੇ ਵਿੱਚ।
ਹਾਂ, ਹੁਣ ਦੁਬਾਰਾ ਗੱਲ ਹੋਈ ਸਰਪੰਚ ਨਾਲ ਜਾਂ ਕਿਸੇ ਮੰਤਰੀ, ਕਿਸੇ ਐਮਐਲਏ ਨਾਲ?
ਨਹੀਂ, ਮੇਰੀ ਨਹੀਂ। ਉੱਥੋਂ ਵੀ ਭਾਮੀਆਂ ਤੋਂ ਵੀ ਬੁਲਾਇਆ ਸੀਗਾ ਅਤੇ ਉਹਨਾਂ ਨੇ ਵੀ ਕੋਈ ਹੱਲ ਨਹੀਂ ਕੀਤਾ।
ਤੇ ਕਿੰਨੀ ਦੇਰ ਤੋਂ ਧਰਨਾ ਜਿਹੜਾ ਸਵੇਰ ਤੋਂ ਲੱਗਾ ਹੋਇਆ, ਕਿੰਨੇ ਵਜੇ ਤੋਂ?
ਇਹ ਸਵੇਰ ਤੋਂ ਯਾਨੀ ਕਿ ਸਾਢੇ ਕੁ ਨੌ ਵਜੇ ਦਾ ਸ਼ੁਰੂ ਹੋਇਆ ਹੋਇਆ ਸਰ।
ਕੋਈ ਪੁਲਿਸ ਅਧਿਕਾਰੀ ਜਾਂ ਕੋਈ ਹੋਰ ਮਹਿਕਮੇ ਪਹੁੰਚੇ ਜੀ?
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ ਸਰ ਇੱਥੇ।
ਕਿਸ ਤਰ੍ਹਾਂ ਦੇਖਦੇ ਹੋ, ਹੱਲ ਕਿਸ ਤਰ੍ਹਾਂ ਹੋਊਗਾ?
ਇਹ ਹੱਲ ਯਾਨੀ ਕਿ ਇਹਨਾਂ ਨੇ ਸਰਪੰਚ ਨੇ ਹੀ ਕਰਵਾਉਣਾ ਵਾ ਜੇ ਇਹ ਚਾਹਣ ਤਾਂ, ਨਹੀਂ ਤਾਂ ਕੁਛ ਵੀ ਨਹੀਂ ਹੈਗਾ ਇਹਨਾਂ ਦੇ ਹੱਕ ਦੇ ਵਿੱਚ।
ਤੇ ਹੁਣ ਧਰਨਾ
ਇਹ ਕਹਿੰਦੇ ਕਿ ਸਾਡੇ ਕੋਲ ਪਿੱਛੇ ਯਾਨੀ ਕਿ ਪੈਸਾ ਨਹੀਂ ਆਇਆ, ਅਸੀਂ ਕੀ ਕਰਵਾਈਏ।
ਜੀ, ਹੁਣ ਧਰਨਾ ਜਾਰੀ ਰੱਖੋਗੇ ਜਾਂ ਧਰਨਾ ਸਮਾਪਤ ਕਰੋਗੇ, ਕੀ ਤੁਹਾਡਾ ਪਲਾਨ?
ਨਹੀਂ, ਇਹ ਧਰਨਾ ਜਾਰੀ ਰਹੂਗਾ ਜਦ ਤੱਕ ਪਾਣੀ ਬੰਦ ਨਹੀਂ ਹੁੰਦਾ।
ਕਦ ਤੱਕ ਜਾਰੀ ਰਹੇਗਾ? ਕੋਈ ਜਲ ਜਲ ਸਪਲਾਈ ਦੇ ਬੰਦੇ ਆਏ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਕੱਲ ਤੱਕ ਪਾਣੀ ਦਾ ਹੱਲ ਹੋ ਜਾਏਗਾ, ਉਹ ਤੋਂ ਸਹਿਮਤੀ ਹੈ?
ਹਾਂਜੀ, ਜੇ ਤਾਂ ਪਾਣੀ ਯਾਨੀ ਕਿ ਸਹੀ ਕਰਵਾਉਂਦੇ ਆ ਤਾਂ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹਨਾਂ ਨਾਲ ਵੀ ਯਾਨੀ ਕਿ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ। ਭਾਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਰਿਹਾ ਔਰ ਕੀ ਆਸ਼ਵਾਸਨ ਜਿਹੜਾ ਤੁਹਾਡੇ ਵੱਲੋਂ ਲੋਕਾਂ ਨੂੰ ਦਿੱਤਾ ਜਾ ਰਿਹਾ?
ਇਹ ਦੇਖੋ ਜੀ ਸਰ ਜੀ, ਜਿਹੜਾ ਪੈਪ ਪਾਇਆ ਹੋਇਆ ਇਹ ਕਲੋਨੀ ਵਾਲਿਆਂ ਨੇ ਆਪਦੇ ਤੌਰ 'ਤੇ ਪਾਇਆ ਸੀ, ਜਿਹੜੇ ਡੀਲਰ ਅੱਗੇ ਸੀਗੇ। ਠੀਕ ਹੈ ਜੀ, ਚਲੋ ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੇ ਜੋ ਵੀ ਹੈਗਾ ਗਲਤ ਕੰਮ ਤਾਂ ਗਲਤ ਕੀਤਾ ਉਹਨਾਂ ਨੇ। ਇੱਕ ਫੁੱਟ 'ਤੇ ਲਾਈਨ ਪਾਈ ਉਹਨਾਂ ਨੇ ਸਾਰੀ ਜੀ। ਠੀਕ ਹੈ ਜੀ, ਔਰ ਪਾਈ ਵੀ ਨਾਲੇ ਦੇ ਵਿੱਚ ਹੋਈ ਹੈ। ਉਹ ਅਸੀਂ ਸਵੇਰੇ ਨਾਲਾ ਪੂਰਾ ਬਲੋਕ ਕਰਕੇ ਬੰਦ ਕਰਕੇ ਇੱਦਾਂ ਫਿਰ ਸਵੇਰੇ ਕਰਵਾ ਲਾਂਗੇ।
ਤੁਸੀਂ ਕਿਸ ਅਹੁਦੇ ਤੇ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ, ਪੰਪ ਆਪਰੇਟਰ ਹੈ ਜੀ।
ਜੀ, ਕੀ ਅਹੁਦਾ? ਜੀ, ਤੇ ਕਿੰਨੇ ਦੇਰ ਦੇ ਵਿੱਚ ਜਿਹੜਾ ਇਹ ਮਸਲਾ ਲੋਕਾਂ ਦਾ ਹੱਲ ਕੀਤਾ ਜਾਊ, ਕਿਉਂਕਿ ਕਾਫੀ ਦੇਰ ਤੋਂ ਲੋਕ ਕਹਿ ਰਹੇ
ਨਹੀਂ, ਇਹ ਆਪਣੇ ਵੱਲੋਂ ਤਾਂ ਕੱਲ੍ਹ ਹੋ ਜਾਊਗਾ ਜੀ,
ਜੀ ਕੱਲ ਤੱਕ ਮਤਲਬ ਪ੍ਰੋਪਰ ਠੀਕ ਹੋ ਜਾਏ?
ਪ੍ਰੋਪਰ ਹੋ ਜਾਊਗਾ ਜੀ, ਪ੍ਰੋਪਰ।
ਕਾਰਨ ਕੀ ਹੈ, ਕਿਉਂ ਦਿੱਕਤ ਆ ਰਹੀ ਹੈ?
ਇੱਕ ਤਾਂ ਜੀ ਇਹਨਾਂ ਨੇ ਜਿੰਨੇ ਕਲੋਨੀਆਂ, ਇੱਕ ਤਾਂ ਇਹਨਾਂ ਨੇ ਪਾਈਪ ਲਾਈਨ ਜਿਹੜੀ ਇੱਕ ਤਾਂ ਉਹ ਨਹੀਂ ਸਹੀ ਪਈ ਸੀ ਅਤੇ ਇੱਕ ਉਹ ਹਲਕੀ ਪਈ ਹੈ ਪੈਪ।
ਕੋਈ ਡੈਰੀਆਂ ਦਾ ਮਸਲਾ? ਕੋਈ ਡੈਰੀਆਂ ਦਾ ਮਸਲਾ ਵੀ ਆਇਆ?
ਡੈਰੀਆਂ ਡੈਰੀਆਂ ਕਰਕੇ ਆ ਰਿਹਾ ਜੀ ਬਹੁਤ। ਹਾਂਜੀ।
ਪਾਈਪਾਂ ਡੈਰੀਆਂ ਵਾਲਿਆਂ ਨੇ ਪੂਰੀਆਂ ਪਾਈਆਂ?
ਨਹੀਂ ਨਹੀਂ ਨਹੀਂ, ਡੈਰੀ ਵਾਲਿਆਂ ਨਹੀਂ, ਇਹ ਕਲੋਨੀ ਵਾਲਿਆਂ ਨੇ ਪਾਈਆਂ, ਜਿਨ੍ਹਾਂ ਨੇ ਕਲੋਨੀਆਂ ਕੱਟੀਆਂ ਸੀ, ਜਿਹੜੇ ਅੱਗੇ ਡੀਲਰ ਸੀਗੇ, ਉਹਨਾਂ ਕਰਕੇ ਆਇਆ।
ਕੀ ਮੰਗ ਕਰਦੇ ਹੋ ਵੀ ਕਿ ਕਿਸ ਹੱਦ ਤੱਕ ਇਹ ਪ੍ਰੋਪਰ ਠੀਕ ਹੋ ਜੂ? ਕੋਈ ਗੱਲਬਾਤ ਸਰਪੰਚ ਨਾਲ ਜਾਂ ਵੱਡੇ ਕਿਸੇ ਨਾਲ ਗੱਲ ਹੋਈ ਤੁਹਾਡੀ ਗੱਲ?
ਨਹੀਂ, ਕੱਲ੍ਹ ਤੱਕ ਹੋ ਜਾਊਗਾ ਜੀ। ਨਹੀਂ, ਮੇਰੇ ਪਲੰਬਰ ਨਾਲ ਹੋਈ ਆ, ਪਲੰਬਰ ਨੂੰ ਕਹਿ ਤਾ ਹੈ, ਆਪਾਂ ਤਾਂ ਪਲੰਬਰ ਤੋਂ ਹੀ ਕਰਵਾਉਣਾ ਜੀ।
ਜੇ ਇਕੱਲਾ ਪਾਣੀ ਦਾ ਹੱਲ ਹੋਏਗਾ, ਜਿਹੜਾ ਰੋਡ ਦੇ ਉੱਪਰ ਗੋਹਾ ਵਾ, ਗੰਦ ਖਾਣਾ।
ਨਹੀਂ, ਆਪਣਾ ਤਾਂ ਜੀ ਦੇਖੋ ਹੁਣ ਪਾਣੀ ਦਾ ਆਪਾਂ ਆਪਾਂ ਤਾਂ ਪਾਣੀ ਕਰ ਸਕਦੇ ਹਾਂ, ਹੁਣ ਗੋਹਾ ਦਾ।